ਆਪਣੇ ਬਾਰੇ ਦੱਸਦੇ ਹਾਂ, ਮੇਰੇ ਬਾਰੇ ਨਾ ਐਕਚੁਅਲੀ ਮੇਰੇ ਨਾਮ ਤੋਂ ਥੋੜੀ ਕਨਫਿਊਜ਼ਨ ਹੀ ਰਹਿੰਦੀ ਹੈ ਸਾਹਿਤ ਦੇ ਫੀਲਡ ਵਿੱਚ ਕਿ ਮੇਰੇ ਨਾਮ ਦੇ ਨਾਲ ਡਾਕਟਰ ਲੱਗਦਾ ਹੈ। ਵੈਸੇ ਜ਼ਿਆਦਾ ਡਾਕਟਰ ਲੇਖਕਾਂ ਕਿਤਾਬਾਂ ਦੇ ਵਿੱਚ ਰੁਚੀ ਹੋਣ ਕਰਕੇ ਸਾਰਿਆਂ ਨੂੰ ਇਹ ਭੁਲੇਖਾ ਲੱਗਦਾ ਹੈ ਕਿ ਸ਼ਾਇਦ ਮੈਂ ਸਾਹਿਤ ਦੇ ਵਿੱਚ PhD ਕੀਤੀ ਆ ਗੱਲ ਉਸ, ਪਰ ਮੈਂ ਮੈਡੀਕਲ ਦੀ ਡਾਕਟਰ ਹਾਂ। ਫਿਰ ਅਗਲਾ ਸਵਾਲ ਸਾਰਿਆਂ ਦੇ ਮਨ 'ਚ ਇਹ ਉੱਠਦਾ ਹੈ ਵੀ ਇਹਨਾਂ ਦੋਨਾਂ ਚੀਜ਼ਾਂ ਦਾ ਆਪਸ 'ਚ ਕੋਈ ਸੰਬੰਧ ਕਿਸ ਤਰ੍ਹਾਂ ਹੋਇਆ? ਮੈਡੀਕਲ ਦੀ ਡਾਕਟਰ ਹਮੇਸ਼ਾ ਰਹਿਣਾ ਕਿਤਾਬਾਂ 'ਚ, ਪੰਜਾਬੀ ਸਾਹਿਤ ਦੀਆਂ ਕਿਤਾਬਾਂ 'ਚ। ਐਕਚੁਅਲੀ ਮੈਨੂੰ ਸ਼ੁਰੂ ਤੋਂ ਹੀ, ਮੈਂ ਪੱਤਰ ਵਿੱਚ ਵੀ ਲਿਖਿਆ ਗਿਆ ਵੀ ਸਾਹਿਤ ਦਾ, ਖਾਸ ਕਰਕੇ ਪੰਜਾਬੀ ਸਾਹਿਤ ਪੜ੍ਹਨ ਦਾ ਬਚਪਨ ਤੋਂ ਹੀ ਸ਼ੌਕ ਸੀ। ਮੈਂ ਜਿੱਥੇ ਵੀ ਕੁਝ ਸਮਾਂ ਗਵਰਨਮੈਂਟ ਜੌਬ ਵੀ ਕੀਤੀ, ਆਪਣਾ ਪਰਸਨਲ ਕੰਮ ਵੀ ਕੀਤਾ, ਮੈਂ ਜਿੱਥੇ ਵੀ ਜਾਂਦੀ ਮੇਰੇ ਨਾਲ ਮੇਰੀ ਲਾਇਬ੍ਰੇਰੀ ਜਾਂਦੀ, ਠੀਕ ਹੈ। ਮੈਂ ਜਿੱਥੇ ਵੀ ਬੈਠਦੀ, ਮੈਂ ਇੱਕ ਇੱਕ ਅਲਮਾਰੀ ਮੇਰੇ ਨਾਲ ਉਹ ਕਿਤਾਬਾਂ ਦੀ ਜ਼ਰੂਰ ਹੁੰਦੀ ਕਿ ਜੇ ਕੋਈ ਕਿਉਂਕਿ ਦੇਖੋ, ਮੈਂ ਇਹ ਮਹਿਸੂਸ ਕੀਤਾ ਹੈ ਕਿ ਸਮਾਜ ਦੇ ਵਿੱਚ ਜੇ ਡਾਕਟਰ ਦੇ ਕੋਲ ਇਹ ਕਲਾ ਹੋਵੇ ਨਾ ਆਪਣੀ ਕਿਸੇ ਦੇ ਦੁੱਖ ਦਰਦ ਨੂੰ ਪੈਨ ਡਾਊਨ ਕਰਨ ਦੀ, ਤੇ ਮੈਨੂੰ ਲੱਗਦਾ ਹੈ ਵੀ ਇੱਕ ਡਾਕਟਰ ਜਿਹੜਾ ਹੈ ਉਹ ਬਹੁਤ ਵਧੀਆ ਸਮਾਜ ਦਾ ਸ਼ੀਸ਼ਾ ਪੇਸ਼ ਕਰ ਸਕਦਾ ਹੈ, ਕਿਉਂਕਿ ਸਾਡੇ ਕੋਲ ਪੇਸ਼ੈਂਟ ਨੇ ਆ ਕੇ ਆਪਣੀ ਹਰ ਤਰ੍ਹਾਂ ਦੀ ਨਿੱਜੀ ਤੋਂ ਨਿੱਜੀ ਗੱਲ ਜਿਹੜੀ ਕਿ ਉਹ ਕਿਸੇ ਦੂਜੇ ਨੂੰ ਨਹੀਂ ਵੀ ਦੱਸ ਸਕਦਾ। ਹਜੇ ਵਕੀਲ ਕੋਲ ਵੀ ਜਦੋਂ ਅਸੀਂ ਜਾਂਦੇ ਹਾਂ, ਅਸੀਂ ਸਿਰਫ ਆਪਣਾ ਪੱਖ ਦੱਸਦੇ ਹਾਂ ਕਿਉਂਕਿ ਅਸੀਂ ਕੇਸ ਜਿੱਤਣਾ ਹੁੰਦਾ ਹੈ, ਪਰ ਡਾਕਟਰ ਨੂੰ ਅਸੀਂ ਸਾਰੀ ਸਿਚੁਏਸ਼ਨ ਸਹੀ ਸਹੀ ਦੱਸਦੇ ਹਾਂ ਕਿ ਸਾਡੇ ਨਾਲ ਕੀ ਕੀ ਹੋਇਆ ਵਾਪਰਿਆ। ਮੇਰਾ ਵੈਸੇ ਫੀਲਡ ਹੋਮੋਪੈਥੀ ਦਾ ਹੈ। ਆਪ ਸਭ ਨੂੰ ਪਤਾ ਹੀ ਹੈ ਕਿ ਹੋਮੋਪੈਥੀ ਦੇ ਵਿੱਚ ਸਰੀਰ ਨਾਲੋਂ ਮਨ ਦੇ ਵੱਲ ਵੱਧ ਧਿਆਨ ਦਿੱਤਾ ਜਾਂਦਾ ਹੈ। ਸਾਡੀ ਥਿਊਰੀ ਦੇ ਵਿੱਚ ਇਹ ਮੰਨਣਾ ਹੈ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਔਰਤਾਂ ਦੇ ਸਰੀਰਾਂ 'ਚ ਗੰਢਾਂ ਬਣ ਰਹੀਆਂ ਨੇ, ਛਾਤੀਆਂ 'ਚ ਗਿਲਟੀਆਂ ਬਣ ਰਹੀਆਂ ਨੇ, ਬੱਚੇਦਾਨੀਆਂ 'ਚ, ਇਹ ਗੱਠਾਂ ਪਹਿਲਾਂ ਮਨ 'ਚ ਬਣਦੀਆਂ ਨੇ ਔਰ ਉਹਨਾਂ ਗੱਠਾਂ ਦਾ ਜਿਹੜਾ ਪਰਛਾਵਾਂ ਹੈ ਉਹ ਸਰੀਰ ਤੇ ਮੈਨੀਫੈਸਟ ਕਰਦਾ ਹੈ। ਇਹਦੀ ਇੱਕ ਤਾਜ਼ਾ ਉਦਾਹਰਣ ਮੈਂ ਤੁਹਾਡੇ ਸਾਹਮਣੇ, ਜਿਹਨੇ ਕਿ ਮੈਨੂੰ ਵੀ ਝੰਜੋੜ ਕੇ ਰੱਖ ਦਿੱਤਾ, ਤੁਹਾਡੇ ਨਾਲ ਇੱਕ ਘਟਨਾ, ਮੈਨੂੰ ਪਤਾ ਸਮਾਂ ਬਹੁਤ ਹੋ ਚੱਲਿਆ, ਪਰ ਇੱਕ ਸ਼ੇਅਰ ਕਰਨੀ ਜ਼ਰੂਰੀ ਸਮਝਦੀ ਹਾਂ ਕਿ ਸਾਹਿਤ ਤੇ ਸਿਹਤ ਦਾ ਸੁਮੇਲ ਕਿੱਥੇ ਹੁੰਦਾ ਹੈ। ਆਪਾਂ ਸਾਰਿਆਂ ਨੇ ਇੱਕ ਕਿੱਸਾ ਬਚਪਨ ਦੇ ਵਿੱਚ ਦਾਦੇ ਦਾਦੀ ਦੀ ਗੋਦ 'ਚ ਬਹਿ ਕੇ ਪੜ੍ਹਿਆ ਹੈ, ਪੂਰਨ ਭਗਤ ਦਾ ਕਿੱਸਾ। ਤੇ ਉਹਦੇ ਵਿੱਚ ਆਪਾਂ ਇੱਕ ਸੀਨ ਯਾਦ ਹੋਏਗਾ ਸਾਰਿਆਂ ਨੂੰ ਵੀ ਪੂਰਨ ਭਗਤ ਜਦੋਂ ਆਪਣੀ ਤਪੱਸਿਆ ਕਰਕੇ ਭੋਰੇ ਚੋਂ ਬਾਹਰ ਨਿਕਲਦਾ ਹੈ ਤੇ ਉਹਦੀ ਮਾਂ ਜਦੋਂ ਪਹਿਲੀ ਵਾਰ ਉਹਨੂੰ ਵੇਖਦੀ ਹੈ ਇੱਛਰਾਂ, ਤੇ ਉਹਦੀ ਛਾਤੀਆਂ ਚੋਂ ਦੁੱਧ ਵਗਣਾ ਸ਼ੁਰੂ ਹੋ ਜਾਂਦਾ। ਕੁਝ ਸਮਾਂ ਪਹਿਲਾਂ ਮੇਰੇ ਕੋਲ ਇਸ ਤਰ੍ਹਾਂ ਦੀ ਇੱਕ ਔਰਤ ਆਈ ਜਿਹਦੀਆਂ ਛਾਤੀਆਂ ਚੋਂ ਦੁੱਧ ਵਗਦਾ ਸੀ। ਮੈਂ ਉਹਦੇ ਸਾਰੇ ਫਿਜ਼ੀਕਲ ਟੈਸਟ ਕਰਾ ਲਏ, ਜੋ ਕੁਝ ਵੀ ਹੋ ਸਕਦਾ ਸੀ, ਬਲੱਡ ਟੈਸਟ, ਛਾਤੀ ਦੇ ਟੈਸਟ, ਦਿਮਾਗ ਦੀ ਇੱਕ ਰਸੌਲੀ ਹੁੰਦੀ ਹੈ, ਉਹਦੇ 'ਚ ਵੀ ਛਾਤੀਆਂ 'ਚ ਦੁੱਧ ਵਗਣ ਲੱਗ ਜਾਂਦਾ, ਉਹ ਵੀ ਨਹੀਂ ਆਈ। ਉਹਦੇ ਹਸਬੈਂਡ ਉਹਦੇ ਨਾਲ ਆਉਂਦੇ ਸੀ।
ਉਹਨੂੰ ਬੋਲਣ ਨਹੀਂ ਦਿੰਦੇ ਸੀ, ਉਹਨੂੰ ਡੋਮੀਨੇਟ ਕਰਦੇ ਸੀਗੇ। ਉਹਨੂੰ ਕਹਿੰਦੇ ਸੀਗੇ, ਮੈਂ ਉਹਨੂੰ ਪੁੱਛਣਾ ਵੀ ਤੁਹਾਨੂੰ ਕੋਈ ਦੁੱਖ ਤਕਲੀਫ ਸਮੱਸਿਆ ਕੀ ਆ? ਉਹਨੇ ਕਹਿਣਾ ਜੀ ਇਹਨੂੰ ਕੀ ਦੁੱਖ ਹੋ ਸਕਦਾ, ਚੰਗੀ ਭਲੀ ਖਾਂਦੀ ਪੀਂਦੀ, ਕੱਪੜੇ ਲੱਤੇ ਇਹਨੂੰ ਸਭ ਕੁਝ ਸਮੇਂ ਤੇ ਮਿਲਦਾ, ਇਹਨੂੰ ਕੀ ਦੁੱਖ ਹੋ ਸਕਦਾ? ਉਹਨਾਂ ਨੇ ਇੰਨਾ ਡੋਮੀਨੇਟ ਕਰਨਾ ਕਿ ਉਹਨੇ ਕੁਝ ਬੋਲਣਾ ਚਾਹਣਾ ਵੀ ਤੇ ਉਹਨਾਂ ਬੋਲਣ ਨਾ ਦੇਣਾ। ਫਿਰ ਇੱਕ ਦਿਨ ਮੈਂ ਉਹਨਾਂ ਦਾ ਐਗਜ਼ਾਮੀਨੇਸ਼ਨ ਕਰਨ ਦੇ ਬਹਾਨੇ ਉਹਨਾਂ ਦੇ ਹਸਬੈਂਡ ਨੂੰ ਬਾਹਰ ਹੀ ਛੱਡਿਆ ਵੀ ਤੁਸੀਂ ਬਾਹਰ ਰੁਕੋ, ਮੈਂ ਇਹਨਾਂ ਦਾ ਚੈੱਕ ਕਰਨਾ। ਫਿਰ ਮੈਂ ਉਹਨਾਂ ਨੂੰ ਕੋਲ ਬਿਠਾ ਕੇ ਬੜੇ ਪਿਆਰ ਨਾਲ ਉਹਨਾਂ ਦੀ ਕਹਾਣੀ ਸੁਣੀ ਵੀ ਤੁਹਾਡੀ ਸਮੱਸਿਆ ਕਿੱਥੇ ਆ। ਸਰੀਰ ਤਾਂ ਮੈਂ ਸਾਰਾ ਚੈੱਕ ਕਰ ਲਿਆ ਵੀ ਕਿਤੇ ਕੋਈ ਸਮੱਸਿਆ ਨਹੀਂ ਹੈਗੀ, ਵੀ ਤੁਹਾਡੇ ਬੱਚੇ ਵੀ ਵੱਡੇ ਨੇ, ਅਜੇ ਕੋਈ ਛੋਟੇ ਬੱਚੇ ਦੀ ਮਦਰ ਦੇ ਫੀਡ ਆ ਸਕਦੀ ਹੈ ਇਸ ਤਰ੍ਹਾਂ। ਫਿਰ ਉਹਨੇ ਮੈਨੂੰ ਇੱਕ ਸਟੋਰੀ ਸੁਣਾਈ, ਕਹਿੰਦੇ ਵੀ ਮੇਰਾ ਜਿਹੜਾ ਬੱਚਾ ਹੈ ਨਾ, ਉਹਨੂੰ ਮਿਲਿਆ ਨੂੰ ਮੈਨੂੰ 15 ਸਾਲ ਹੋ ਗਏ। ਉਹਦਾ ਬੱਚਾ ਕਿਸੇ ਨਜਾਇਜ਼ ਤਰੀਕੇ ਨਾਲ ਉਸ ਵੇਲੇ ਬਾਹਰ ਭੇਜਿਆ ਗਿਆ ਸੀ, ਪਰ ਉਹ ਵਾਪਸ ਨਹੀਂ ਆ ਸਕਿਆ। ਉਹਦੀ ਛਾਤੀ ਚੋਂ ਦੁੱਧ ਉਦੋਂ ਵਗਦਾ ਸੀ ਜਦੋਂ ਉਹ ਬੱਚੇ ਨੂੰ ਯਾਦ ਕਰਦੀ ਸੀ। ਸੋ ਇੱਥੇ ਫਿਰ ਮੈਨੂੰ ਕਹਾਣੀ ਯਾਦ ਆਈ, ਕਿਉਂਕਿ ਪਹਿਲਾਂ ਮੈਂ ਇਹ ਸੋਚਦੀ ਸੀ ਵੀ ਸਾਹਿਤਕਾਰ, ਖਾਸ ਕਰਕੇ ਕਵੀ, ਕਈ ਵਾਰੀ ਨਾ ਕਿਸੇ ਸਿਚੁਏਸ਼ਨ ਨੂੰ ਵਧਾ ਚੜਾ ਕੇ ਪੇਸ਼ ਕਰਦੇ ਨੇ, ਪਰ ਉੱਥੇ ਮੈਨੂੰ ਵਾਕਈ ਉਹ ਗੱਲ ਯਾਦ ਆਈ ਵੀ ਨਹੀਂ, ਵਾਕਈ ਵੀ ਇਸ ਔਰਤ ਦੇ ਸਰੀਰ 'ਚ ਕੋਈ ਨੁਕਸ ਨਹੀਂ ਆ, ਪਰ ਇਹਦੀ ਜਿਹੜੀ ਸਮੱਸਿਆ ਹੈ ਇਹਦੇ ਮਨ ਨਾਲ ਜੁੜੀ ਹੈ। ਜਦੋਂ ਆਪਣੇ ਬੱਚੇ ਦੀ ਗੱਲ ਕਰਦੀ ਸੀ, ਉਹਦੀ ਛਾਤੀ 'ਚੋਂ ਉਸ ਵੇਲੇ ਦੁੱਧ ਆਉਂਦਾ ਸੀ। ਸੋ ਇਸ ਕਰਕੇ ਸਮਾਜ ਦੇ ਵਿੱਚ ਬਹੁਤ ਕੁਝ ਐਸਾ ਪਿਆ ਹੈ। ਫਿਰ ਉਸ ਤੋਂ ਬਾਅਦ ਮੈਨੂੰ ਹਸਨਪੁਰ।